ਕੁੜੀਆਂ ਨੇ ਸਿਰਾ ਲਾ ਦਿੱਤਾ, ਦੇਸ਼ ਨੂੰ ਵਿਸ਼ਵ ਕੱਪ ਹੈ ਜਿਤਾ ਦਿੱਤਾ। ਆ ਵੇਖ ਤਿਰੰਗਾ ਲਹਿਰਾ ਦਿੱਤਾ, ਇੰਡੀਆ ਨੂੰ ਵਿਸ਼ਵ ਵਿਜੇਤਾ ਹੈ ਬਣਾ ਦਿੱਤਾ। ਕੁੜੀਆਂ ਨੇ ਸਿਰਾ ਲਾ ਦਿੱਤਾ, ਵੇਖ ਤਿਰੰਗਾ ਲਹਿਰਾ ਦਿੱਤਾ। ਜੋਸ਼ ਦੀ ਕੋਈ ਕਮੀ ਨਹੀਂ ਸੀ, ਜਿੱਤ ਵੀ ਰੱਖੀ ਸੀ ਪੂਰੀ, ਆਪਣਾ ਦਮ ਖਮ ਦਿਖਾ ਦਿੱਤਾ। ਕੁੜੀਆਂ ਨੇ, ਕੁੜੀਆਂ ਨੇ, ਕੁੜੀ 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 ਕੁੜੀਆਂ ਨੇ ਸਿਰਾ ਲਾ ਦਿੱਤਾ, ਦੇਸ਼ ਨੂੰ ਵਿਸ਼ਵ ਕੱਪ ਹੈ ਜਿਤਾ ਦਿੱਤਾ। ਆ ਵੇਖ ਤਿਰੰਗਾ ਲਹਿਰਾ ਦਿੱਤਾ। ਕੁੜੀਆਂ ਨੇ ਸਿਰਾ ਲਾ ਦਿੱਤਾ, ਦੇਸ਼ ਨੂੰ ਵਿਸ਼ਵ ਕੱਪ ਹੈ ਜਿਤਾ ਦਿੱਤਾ। ਆ ਵੇਖ ਤਿਰੰਗਾ ਲਹਿਰਾ ਦਿੱਤਾ। ਕ੍ਰਿਕਟ ਦਾ ਇਹ ਨਵਾਂ ਦੌਰ ਹੈ, ਅਸੀਂ ਨਹੀਂ ਹਾਰਦੇ, ਸਭ ਪਾਸੇ ਸ਼ੋਰ ਹੈ। ਦੇਸ਼ ਲਈ ਮਰ ਮਿਟਾਂਗੇ, ਜਿੱਤਾਂਗੇ, ਸਾਡਾ ਪੂਰਾ ਜ਼ੋਰ ਹੈ। ਹਰਮਨਪ੍ਰੀਤ ਨੇ ਦਿਖਾ ਦਿੱਤਾ, ਕੁੜੀਆਂ ਨੇ ਸਿਰਾ ਲਾ ਦਿੱਤਾ, ਦੇਸ਼ ਨੂੰ ਵਿਸ਼ਵ ਕੱਪ ਹੈ ਜਿਤਾ ਦਿੱਤਾ। ਆ ਵੇਖ ਤਿਰੰਗਾ ਲਹਿਰਾ ਦਿੱਤਾ। ਕੁੜੀਆਂ ਨੇ ਸਿਰਾ ਲਾ ਦਿੱਤਾ, ਦੇਸ਼ ਨੂੰ ਵਿਸ਼ਵ ਕੱਪ ਹੈ ਜਿਤਾ ਦਿੱਤਾ। ਆ ਵੇਖ ਤਿਰੰਗਾ ਲਹਿਰਾ ਦਿੱਤਾ। ਇਹ ਟੀਮ ਨਹੀਂ ਸਾਡਾ ਮਾਨ, ਦੇਸ਼ ਕੀ ਬੇਟੀ ਸਾਡੀ ਸ਼ਾਨ ਹੈ। ਝੁਕਦਾ ਹੈ ਦੇਸ਼ ਤੁਹਾਡੇ ਅੱਗੇ, ਮੋਗੇ ਵਾਲਾ ਵੀ ਹੋਇਆ ਕੁਰਬਾਨ ਹੈ। ਜਸ਼ਨਾਂ ਦਾ ਪੂਰਾ ਮਾਹੌਲ ਹੈ ਬਣਾ ਦਿੱਤਾ, ਕੁੜੀਆਂ ਨੇ ਸਿਰਾ ਲਾ ਦਿੱਤਾ, ਦੇਸ਼ ਨੂੰ ਵਿਸ਼ਵ ਕੱਪ ਹੈ ਜਿਤਾ ਦਿੱਤਾ। ਆ ਵੇਖ ਤਿਰੰਗਾ ਲਹਿਰਾ ਦਿੱਤਾ। ਭਾਰਤੀ ਟੀਮ ਨੇ ਸਿਰਾ ਲਾ ਦਿੱਤਾ, ਦੇਸ਼ ਨੂੰ ਵਿਸ਼ਵ ਵਿਜੇਤਾ ਬਣਾ ਦਿੱਤਾ।
Form every Indian.
ਤੁਹਾਨੂੰ ਇਹ ਗਾਣਾ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ, ਹੋਰਾਂ ਦੇ ਨਾਲ ਸ਼ੇਅਰ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੇ ਬਹੁਤ-ਬਹੁਤ ਮੁਬਾਰਕਾਂ ਭਾਰਤੀ ਵੂਮੈਨ ਕ੍ਰਿਕਟ ਟੀਮ ਨੂੰ।
Form every Indian.